ਬਹਾਦਰ ਸ਼ਾਹ ਇੱਕ ਗੱਲ ਆਖਦਾ ਹੈ ਕਿ ਇੱਕੋ ਹੀ ਜਗ੍ਹਾ ਹੈ ਜਿੱਥੇ ਤੁਹਾਡੀ ਜਾਨ ਵੀ ਸਲਾਮਤ ਰਹਿ ਸਕਦੀ ਹੈ ਤੇ ਤੁਹਾਡਾ ਈਮਾਨ ਵੀ। ਉਹ ਇਹੋ ਜਿਹੀ ਥਾਂ ਹੈ ਜਿੱਥੇ ਅੱਜ ਤੱਕ Aurangzeb ਦਾ ਕੋਈ ਵੀ ਹੁਕਮ ਨਹੀਂ ਚੱਲ ਪਾਇਆ ਹੈ ਤੇ ਉਹ ਹੈ ਅਨੰਦਪੁਰ। ਤੁਸੀਂ ਗੁਰੂ ਗੋਬਿੰਦ ਸਿੰਘ ਜੀ ਕੋਲ ਜਾਓ ਤੇ ਉੱਥੇ ਤੁਹਾਡੀ ਜਾਨ ਵੀ ਸਲਾਮਤ ਰਹੇਗੀ ਤੇ ਤੁਹਾਡਾ ਈਮਾਨ ਵੀ। ਅਨੰਦਪੁਰ 'ਚ Aurangzeb ਦਾ ਕੋਈ ਵੀ ਹੁਕਮ ਨਹੀਂ ਚੱਲਦਾ ਹੈ ਤੇ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਨੇੜੇ ਵੀ ਨਹੀਂ ਲੱਗਦਾ ਹੈ, ਕਿਉਂਕਿ ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਬਹੁਤ ਜ਼ਿਆਦਾ ਡਰਦਾ ਹੈ। ਅਸੀਂ ਗੁਰੂ ਸਾਹਿਬਾਨ ਨੂੰ ਕਿੰਨੇ ਹੀ ਨਾਮਾਂ ਤੋਂ ਬੁਲਾਉਂਦੇ ਹਾਂ, ਉਹਨਾਂ ਦੀ ਕਿੰਨੀ ਤਾਰੀਫ ਕਰਦੇ ਹਾਂ, ਪਰ ਜੋ ਤਾਰੀਫ ਭਾਈ ਨੰਦ ਲਾਲ ਜੀ ਨੇ ਗੁਰੂ ਸਾਹਿਬਾਨ ਦੀ ਗੰਜਨਾਮੇ ਦੇ ਵਿੱਚ ਕੀਤੀ ਹੈ, ਉਸ ਦੇ ਕਿਆ ਹੀ ਕਹਿਣੇ। ਭਾਈ ਨੰਦ ਲਾਲ ਜੀ ਨੇ ਗੰਜਨਾਮੇ ਦੇ ਵਿੱਚ ਪਚਵੰਜਾ ਸ਼ੇਰ ਗੁਰੂ ਸਾਹਿਬਾਨ ਦੀ ਤਾਰੀਫ ਦੇ ਵਿੱਚ ਲਿਖੇ ਹੋਏ ਨੇ ਤੇ ਉਹ ਪਚਵੰਜਾ ਸ਼ੇਰਾਂ ਦੇ ਵਿੱਚ ਇੱਕ ਸੌ ਤੀਹ ਤਰੀਕਿਆਂ ਦੇ ਨਾਲ ਗੁਰੂ ਸਾਹਿਬਾਨ ਦੀ ਤਾਰੀਫ ਕੀਤੀ ਗਈ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਭਾਈ ਨੰਦ ਲਾਲ ਜੀ ਜੋ ਮੁਲਤਾਨ ਤੋਂ ਆਏ ਸੀ, ਗਿਆਰਾਂ ਸਾਲ ਦੀ ਉਮਰ ਸੀ ਇਹਨਾਂ ਦੀ ਜਦ ਇਹਨਾਂ ਦੇ ਮਾਤਾ ਪਿਤਾ ਦੀ ਦੇਹਾਂਤ ਹੋ ਜਾਂਦਾ ਹੈ ਤੇ ਫਿਰ ਇਹ ਦਿੱਲੀ ਵੱਲ ਨੂੰ ਆਉਂਦੇ ਨੇ ਤੇ ਇਹ ਦਿੱਲੀ ਜਾ ਕੇ Aurangzeb ਦੇ ਬੇਟੇ ਨੂੰ ਅਰਬੀ ਤੇ ਫਾਰਸੀ ਪੜ੍ਹਾਉਂਦੇ ਸੀ ਤੇ Aurangzeb ਦਾ ਬੇਟਾ ਸੀ ਜੋ ਅੱਗੇ ਜਾ ਕੇ ਬਹਾਦਰ ਸ਼ਾਹ ਬਣਦਾ ਹੈ। ਇੱਕ ਵਾਰ ਦੀ ਗੱਲ ਹੈ ਜਦ Aurangzeb ਦੇ ਦਰਬਾਰ 'ਚ ਪਵਿੱਤਰ ਕੁਰਾਨ ਦਾ ਤਰਜਮਾ ਕਰਨਾ ਸੀ ਤੇ ਉਸ ਟਾਈਮ Aurangzeb ਕਿਸੇ ਤੋਂ ਵੀ ਸੈਟਿਸਫਾਈਡ ਨਹੀਂ ਸੀ ਤੇ ਜਦ ਭਾਈ ਨੰਦ ਲਾਲ ਜੀ ਨੇ ਕੁਰਾਨ ਦਾ ਤਰਜਮਾ ਕੀਤਾ ਤੇ ਤਾਂ Aurangzeb ਵੀ ਹੱਕਾ ਬੱਕਾ ਰਹਿ ਗਿਆ ਸੀ। ਤੇ ਜਦ Aurangzeb ਨੇ ਆਪਣੇ ਕਾਜ਼ੀ ਕੋਲੋਂ ਭਾਈ ਨੰਦ ਲਾਲ ਜੀ ਦੇ ਬਾਰੇ ਪੁੱਛਿਆ ਤੇ ਤਾਂ ਉਹ ਇਹ ਦੱਸਦਾ ਹੈ ਕਿ ਭਾਈ ਨੰਦ ਲਾਲ ਜੀ ਮੁਸਲਮਾਨ ਨਹੀਂ ਹੈ। ਤੇ ਫਿਰ Aurangzeb ਨੇ ਇੱਕ ਹੀ ਚੀਜ਼ ਕਹੀ ਜੋ ਉਹ ਹਰ ਇੱਕ ਇਨਸਾਨ ਨੂੰ ਆਖਦਾ ਹੈ ਕਿ ਇਹਨਾਂ ਨੂੰ ਮੁਸਲਮਾਨ ਬਣਾਓ ਜਾਂ ਫਿਰ ਇਹਨਾਂ ਦਾ ਕਤਲ ਕਰ ਦਿਓ। ਤੇ ਇਹ ਗੱਲ ਪੁੱਜਦੀ ਹੈ ਬਹਾਦਰ ਸ਼ਾਹ ਦੇ ਕੋਲ, Aurangzeb ਦੇ ਬੇਟੇ ਕੋਲ। ਤੇ ਫਿਰ ਜਦ ਭਾਈ ਨੰਦ ਲਾਲ ਜੀ Aurangzeb ਦੇ ਬੇਟੇ ਨੂੰ ਪੜ੍ਹਾਉਣ ਗਏ ਸੀ ਤੇ ਤਾਂ ਬਹਾਦਰ ਸ਼ਾਹ ਉਹਨਾਂ ਨੂੰ ਦੱਸਦਾ ਹੈ ਕਿ Aurangzeb ਉਹਨਾਂ ਦਾ ਕਤਲ ਕਰਵਾਉਣਾ ਚਾਹੁੰਦਾ ਹੈ ਜੇਕਰ ਉਹ ਆਪਣਾ ਧਰਮ ਨਾ ਬਦਲਵਾਨ। ਤੇ ਤਾਂ ਭਾਈ ਨੰਦ ਲਾਲ ਜੀ ਬੋਲਦੇ ਨੇ ਕਿ ਮੈਂ ਕਿੱਥੇ ਜਾਵਾਂ ਆਪਣੀ ਜਾਨ ਬਚਾਉਣ ਲਈ, ਹਰ ਥਾਂ ਤੇ Aurangzeb ਦਾ ਹੀ ਹੁਕਮ ਚੱਲਦਾ ਹੈ। ਤੇ ਤਾਂ ਬਹਾਦਰ ਸ਼ਾਹ ਇੱਕ ਗੱਲ ਆਖਦਾ ਹੈ ਕਿ ਇੱਕੋ ਹੀ ਜਗ੍ਹਾ ਹੈ ਜਿੱਥੇ ਤੁਹਾਡੀ ਜਾਨ ਵੀ ਸਲਾਮਤ ਰਹਿ ਸਕਦੀ ਹੈ ਤੇ ਤੁਹਾਡਾ ਈਮਾਨ ਵੀ। ਉਹ ਇਹੋ ਜਿਹੀ ਥਾਂ ਹੈ ਜਿੱਥੇ ਅੱਜ ਤੱਕ Aurangzeb ਦਾ ਕੋਈ ਵੀ ਹੁਕਮ ਨਹੀਂ ਚੱਲ ਪਾਇਆ ਹੈ, ਤੇ ਉਹ ਹੈ ਅਨੰਦਪੁਰ। ਤੁਸੀਂ ਗੁਰੂ ਗੋਬਿੰਦ ਸਿੰਘ ਜੀ ਕੋਲ ਜਾਓ ਤੇ ਉੱਥੇ ਤੁਹਾਡੀ ਜਾਨ ਵੀ ਸਲਾਮਤ ਰਹੇਗੀ ਤੇ ਤੁਹਾਡਾ ਈਮਾਨ ਵੀ। ਅਨੰਦਪੁਰ 'ਚ Aurangzeb ਦਾ ਕੋਈ ਵੀ ਹੁਕਮ ਨਹੀਂ ਚੱਲਦਾ ਹੈ ਤੇ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਨੇੜੇ ਵੀ ਨਹੀਂ ਲੱਗਦਾ ਹੈ, ਕਿਉਂਕਿ ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਬਹੁਤ ਜ਼ਿਆਦਾ ਡਰਦਾ ਹੈ। ਤੇ ਬਚਦੇ ਬਚਾਉਂਦੇ ਭਾਈ ਨੰਦ ਲਾਲ ਜੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਕੋਲ ਪੁੱਜ ਜਾਂਦੇ ਨੇ ਤੇ ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਦੇਖਣ ਤੋਂ ਬਾਅਦ ਹੀ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਜਾਂਦੇ ਨੇ ਤੇ ਉਹ ਗੁਰੂ ਸਾਹਿਬਾਨ ਕੋਲੋਂ ਪੁੱਛਦੇ ਨੇ ਕਿ ਤੁਸੀਂ ਮੈਨੂੰ ਕੋਈ ਸੇਵਾ ਦਿਓ। ਜਿਸ ਇਨਸਾਨ ਦੀ ਗਿਆਨ ਦੀ ਤਾਰੀਫ Aurangzeb ਵੀ ਕਰਦਾ ਸੀ, ਉਹ ਗੁਰੂ ਸਾਹਿਬਾਨ ਕੋਲੋਂ ਸੇਵਾ ਮੰਗ ਰਿਹਾ ਹੈ। ਗੁਰੂ ਸਾਹਿਬਾਨ ਨੇ ਉਹਨਾਂ ਨੂੰ ਜੂਠੇ ਬਰਤਨ ਸਾਫ਼ ਕਰਨ ਦੀ ਸੇਵਾ ਦਿੱਤੀ ਤੇ ਭਾਈ ਨੰਦ ਲਾਲ ਜੀ ਵੀ ਥੋੜੇ ਜਿਹੇ ਸ਼ੌਕ ਸੀ ਕਿ ਮੈਂ ਐਡਾ ਵੱਡਾ ਵਿਦਵਾਨ, ਉਹਨਾਂ ਨੇ ਮੈਨੂੰ ਜੂਠੇ ਬਰਤਨ ਸਾਫ਼ ਕਰਨ ਦੀ ਸੇਵਾ ਦਿੱਤੀ ਹੈ, ਪਰ ਉਹਨਾਂ ਨੇ ਉਹ ਸੇਵਾ ਖੁਸ਼ੀ-ਖੁਸ਼ੀ ਕੀਤੀ। ਤੇ ਇੱਕ ਵਾਰ ਦੀ ਹੀ ਗੱਲ ਹੈ ਜਦ ਗੁਰੂ ਗੋਬਿੰਦ ਸਿੰਘ ਜੀ ਦਾ ਦੀਵਾਨ ਲੱਗਿਆ ਹੋਇਆ ਸੀ ਤੇ ਉੱਥੇ ਸਾਰੇ ਲੋਕ ਆਪਣੀ ਆਪਣੀ ਤਾਰੀਫ ਕਰ ਰਹੇ ਸੀ ਕਿ ਅਸੀਂ ਬਹੁਤ ਹੀ ਵਧੀਆ ਲੰਗਰ ਦੀ ਪ੍ਰਬੰਧ ਕਰਦੇ ਹਾਂ, ਤੇ ਭਾਈ ਨੰਦ ਲਾਲ ਜੀ ਉੱਥੇ ਸਾਰਿਆਂ ਨੂੰ ਦੇਖ ਰਹੇ ਸੀ, ਪਰ ਉਹਨਾਂ ਨੇ ਕੁਝ ਨਹੀਂ ਬੋਲਿਆ। ਤੇ ਇੱਕ ਵਾਰ ਦੀ ਹੀ ਗੱਲ ਹੈ ਜਦ ਗੁਰੂ ਗੋਬਿੰਦ ਸਿੰਘ ਜੀ ਰਾਤ ਨੂੰ ਭੇਸ ਬਦਲ ਕੇ ਉੱਥੇ ਗਏ ਤੇ ਉਹਨਾਂ ਨੇ ਇਹ ਆਖਿਆ ਕਿ ਅਸੀਂ ਬਹੁਤ ਹੀ ਦੂਰੋਂ ਗੁਰੂ ਗੋਬਿੰਦ ਸਿੰਘ ਜੀ ਦੀ ਦਰਸ਼ਨਾਂ ਲਈ ਆਏ ਹਾਂ ਤੇ ਬਹੁਤ ਦੂਰੋਂ ਆਏ ਹਾਂ ਤੇ ਸਾਨੂੰ ਭੁੱਖ ਲੱਗੀ ਹੈ। ਤੇ ਉੱਥੇ ਉਹ ਲੰਗਰ ਦੇ ਪ੍ਰਬੰਧਕਾਂ ਕੋਲ ਜਾਂਦੇ ਨੇ ਤੇ ਉਹ ਪਹਿਲੇ ਲੰਗਰ ਦੇ ਪ੍ਰਬੰਧਕ ਦਾ ਕਹਿਣਾ ਸੀ ਕਿ ਹੁਣ ਤਾਂ ਬਹੁਤ ਰਾਤ ਹੋ ਚੁੱਕੀ ਹੈ, ਤੁਸੀਂ ਹਾਲੀ ਸੋ ਜਾਓ, ਜਦ ਅਸੀਂ ਸਵੇਰੇ ਲੰਗਰ ਬਣਾ ਰਹੇ ਹੋਵਾਂਗੇ ਤੇ ਅਸੀਂ ਤੁਹਾਨੂੰ ਠਾਲ ਦੇਵਾਂਗੇ ਤੇ ਲੰਗਰ ਛਕਾ ਦੇਵਾਂਗੇ। ਤੇ ਉਹ ਕਈ ਸਾਰੀਆਂ ਥਾਵਾਂ ਤੇ ਜਾਂਦੇ ਨੇ, ਪਰ ਉਹਨਾਂ ਨੂੰ ਸੇਮ ਹੀ ਜਵਾਬ ਲੱਭਦਾ ਹੈ। ਤੇ ਫਿਰ ਉਹ ਭਾਈ ਨੰਦ ਲਾਲ ਜੀ ਕੋਲ ਜਾਂਦੇ ਨੇ ਤੇ ਉਹਨਾਂ ਨੂੰ ਵੀ ਇਹੀ ਸੇਮ ਚੀਜ਼ ਦੱਸਦੇ ਨੇ। ਤੇ ਫਿਰ ਭਾਈ ਨੰਦ ਲਾਲ ਜੀ ਜਦ ਇਹ ਚੀਜ਼ ਸੁਣਦੇ ਨੇ ਤੇ ਉਹ ਸਭ ਤੋਂ ਪਹਿਲਾਂ ਗੁਰੂ ਸਾਹਿਬਾਨ ਦੇ ਪੈਰ ਧੋਂਦੇ ਨੇ ਤੇ ਇਹ ਆਖਦੇ ਨੇ ਕਿ ਤੁਸੀਂ ਮੇਰੇ ਗੁਰੂ ਦੇ ਦਰਸ਼ਨ ਕਰਨ ਲਈ ਆਏ ਹੋ ਤੇ ਤੁਸੀਂ ਵੀ ਮੇਰੇ ਵਾਸਤੇ ਗੁਰੂ ਸਮਾਨ ਹੋ। ਤੇ ਫਿਰ ਉਹ ਲੰਗਰ ਬਣਾਉਂਦੇ ਨੇ ਤੇ ਜਦ ਲੰਗਰ ਬਣਾਉਂਦੇ ਟਾਈਮ ਥੋੜਾ ਵਕਤ ਲੱਗ ਜਾਂਦਾ ਹੈ ਤੇ ਗੁਰੂ ਸਾਹਿਬਾਨ ਇਹ ਆਖਦੇ ਨੇ ਕਿ ਮੈਂ ਕਿਤੇ ਹੋਰ ਟੁਰ ਜਾਂਦਾ ਹਾਂ ਜੇਕਰ ਤੁਹਾਨੂੰ ਲੰਗਰ ਬਣਾਉਂਦੇ ਹੋਏ ਟਾਈਮ ਲੱਗ ਰਿਹਾ ਹੈ। ਤੇ ਫਿਰ ਭਾਈ ਨੰਦ ਲਾਲ ਜੀ ਇਹ ਹੱਥ ਜੋੜ ਕੇ ਆਖਦੇ ਨੇ ਕਿ ਤੁਸੀਂ ਇੱਥੋਂ ਲੰਗਰ ਛਕ ਕੇ ਹੀ ਜਾਇਓ। ਤੇ ਜਦ ਭਾਈ ਨੰਦ ਲਾਲ ਜੀ ਲੰਗਰ ਬਣਾ ਲੈਂਦੇ ਨੇ ਤੇ ਉਹ ਗੁਰੂ ਸਾਹਿਬਾਨ ਦੇ ਅੱਗੇ ਵਰਤਾ ਰਹੇ ਹੁੰਦੇ ਨੇ ਤੇ ਤਾਂ ਉਹ ਇਹ ਆਖਦੇ ਨੇ ਕਿ ਮੈਂ ਬੜੀ ਕਾਹਲੀ 'ਚ ਲੰਗਰ ਬਣਾਇਆ ਹੈ, ਜੇਕਰ ਕੋਈ ਕਮੀ ਪੇਸ਼ੀ ਹੋਵੇ ਤੇ ਮੈਨੂੰ ਮਾਫ ਕਰਿਓ।
ਤੇ ਭਾਈ ਨੰਦ ਲਾਲ ਜੀ ਨੂੰ ਇਹ ਨਹੀਂ ਪਤਾ ਸੀ ਕਿ ਉਹ ਗੁਰੂ ਗੋਬਿੰਦ ਸਿੰਘ ਜੀ ਹੀ ਹਨ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਟਾਈਮ ਆਪਣਾ ਮੂੰਹ ਢੱਕਿਆ ਹੋਇਆ ਸੀ ਤੇ ਆਪਣਾ ਭੇਸ਼ ਬਦਲਿਆ ਹੋਇਆ ਸੀ। ਤੇ ਜਦ ਗੁਰੂ ਗੋਬਿੰਦ ਸਿੰਘ ਜੀ ਭਾਈ ਨੰਦ ਲਾਲ ਜੀ ਦੀ ਉਹ ਗੱਲ ਸੁਣਦੇ ਨੇ ਤੇ ਉਹਨਾਂ ਨੂੰ ਕਲਾਵੇ 'ਚ ਲੈ ਲੈਂਦੇ ਨੇ। ਫਿਰ ਭਾਈ ਨੰਦ ਲਾਲ ਜੀ ਨੂੰ ਬਵੰਜਾ ਕਵੀਆਂ 'ਚ ਸ਼ਾਮਿਲ ਕੀਤਾ ਗਿਆ। ਤੇ ਇੱਕ ਵਾਰ ਦੀ ਹੀ ਗੱਲ ਹੈ, ਜਦ ਗੁਰੂ ਸਾਹਿਬਾਨ ਸਿੰਘਾਂ ਦੇ ਨਾਲ ਕਿਤੇ ਜਾ ਰਹੇ ਸੀ ਤੇ ਨਾਲ ਨਾਲ ਇੱਕ ਨਦੀ ਵੀ ਵਗ ਰਹੀ ਸੀ ਤੇ ਇੱਕ ਥਾਂ ਤੇ ਸਿੰਘ ਤੇ ਗੁਰੂ ਸਾਹਿਬਾਨ ਰੁਕੇ ਹੋਏ ਸੀ ਤੇ ਗੁਰੂ ਸਾਹਿਬਾਨ ਨੇ ਇੱਕ ਪੱਥਰ ਚੱਕਿਆ ਤੇ ਉਸ ਨੂੰ ਨਦੀ ਦੇ ਵਿੱਚ ਸਿੱਟ ਦਿੱਤਾ ਤੇ ਉਹ ਪੱਥਰ ਡੁੱਬ ਗਿਆ। ਤੇ ਸਿੱਖਾਂ ਕੋਲੋਂ ਗੁਰੂ ਸਾਹਿਬਾਨ ਨੇ ਪੁੱਛਿਆ ਕਿ ਸਿੰਘੋ, ਇਹ ਪੱਥਰ ਕਿਉਂ ਡੁੱਬ ਗਿਆ? ਤੇ ਸਿੰਘਾਂ ਨੇ ਇੱਕ ਹੀ ਚੀਜ਼ ਆਖੀ ਕਿ ਪੱਥਰ ਪਾਣੀ ਨਾਲੋਂ ਭਾਰਾ ਸੀ ਤੇ ਤਾਂ ਕਰਕੇ ਉਹ ਡੁੱਬ ਗਿਆ। ਤੇ ਇਹੀ ਚੀਜ਼ ਗੁਰੂ ਸਾਹਿਬਾਨ ਨੇ ਇੱਕ ਵਾਰ ਫਿਰ ਤੋਂ ਕੀਤੀ ਦੂਸਰੀ ਥਾਂ ਤੇ, ਤੇ ਉਹਨਾਂ ਨੇ ਸੇਮ ਹੀ ਚੀਜ਼ ਸਿੱਖਾਂ ਕੋਲੋਂ ਪੁੱਛੀ ਤੇ ਸਿੱਖਾਂ ਨੇ ਸੇਮ ਹੀ ਚੀਜ਼ ਆਖੀ। ਤੇ ਇਹੀ ਚੀਜ਼ ਗੁਰੂ ਸਾਹਿਬਾਨ ਨੇ ਕਈ ਸਾਰੀਆਂ ਥਾਵਾਂ ਤੇ ਰੁਕ ਕੇ ਕਈ ਵਾਰ ਕੀਤੀ। ਤੇ ਇੱਕ ਟਾਈਮ ਤੇ ਸਿੱਖ ਵੀ ਥੋੜੇ ਜਿਹੇ ਪਰੇਸ਼ਾਨ ਸੇ ਹੋ ਗਏ ਸੀ ਤੇ ਉਹਨਾਂ ਨੇ ਗੁਰੂ ਸਾਹਿਬਾਨ ਕੋਲੋਂ ਪੁੱਛਿਆ ਕਿ ਤੁਸੀਂ ਬਾਰ-ਬਾਰ ਪਾਣੀ 'ਚੋਂ ਪੱਥਰ ਸੱਟ ਕੇ ਇੱਕ ਹੀ ਚੀਜ਼ ਪੁੱਛਦੇ ਹੋ। ਤੇ ਗੁਰੂ ਸਾਹਿਬਾਨ ਨੇ ਫਿਰ ਕੁਝ ਨਹੀਂ ਕੀਤਾ। ਤੇ ਥੋੜੀ ਦੇਰ ਬਾਅਦ, ਥੋੜੀ ਜਿਹੀ ਅੱਗੇ ਜਾਣ ਤੋਂ ਬਾਅਦ ਜਦ ਸਿੱਖ ਤੇ ਗੁਰੂ ਸਾਹਿਬਾਨ ਵਿਸ਼ਰਾਮ ਕਰਨ ਲਈ ਰੁਕੇ ਤੇ ਗੁਰੂ ਸਾਹਿਬਾਨ ਨੇ ਇੱਕ ਵਾਰ ਫਿਰ ਤੋਂ ਪੱਥਰ ਪਾਣੀ 'ਚ ਸੱਟ ਦਿੱਤਾ ਤੇ ਉਹਨਾਂ ਨੇ ਫਿਰ ਤੋਂ ਸਿੰਘਾਂ ਕੋਲੋਂ ਇੱਕ ਹੀ ਗੱਲ ਪੁੱਛੀ ਤੇ ਸਿੰਘਾਂ ਨੇ ਫਿਰ ਕੁਝ ਨਹੀਂ ਆਖਿਆ। ਤੇ ਉਹਨਾਂ ਨੇ ਫਿਰ ਇਹੀ ਚੀਜ਼ ਭਾਈ ਨੰਦ ਲਾਲ ਜੀ ਕੋਲੋਂ ਪੁੱਛੀ। ਤੇ ਇੱਕ ਵਾਰ ਜਦ ਗੁਰੂ ਸਾਹਿਬਾਨ ਨੇ ਉਹਨਾਂ ਕੋਲੋਂ ਇਹ ਚੀਜ਼ ਪੁੱਛੀ ਤੇ ਤਾਂ ਵੀ ਉਹ ਚੁੱਪ ਸੀ। ਤੇ ਫਿਰ ਗੁਰੂ ਸਾਹਿਬਾਨ ਨੇ ਭਾਈ ਨੰਦ ਲਾਲ ਜੀ ਨੂੰ ਫਿਰ ਬੁਲਾਇਆ ਕਿ ਭਾਈ ਨੰਦ ਲਾਲ ਜੀ, ਮੈਂ ਤੁਹਾਡੇ ਕੋਲੋਂ ਪੁੱਛ ਰਿਹਾ ਹਾਂ, ਤੁਸੀਂ ਕਿਉਂ ਨਹੀਂ ਕੁਛ ਆਖ ਰਹੇ? ਤੇ ਫਿਰ ਭਾਈ ਨੰਦ ਲਾਲ ਜੀ ਨੇ ਦਿਲ ਪਿਘਲਾ ਦੇਣੇ ਵਾਲੀ ਇੱਕ ਬਹੁਤ ਹੀ ਸੋਹਣੀ ਗੱਲ ਆਖੀ ਕਿ ਗੁਰੂ ਸਾਹਿਬਾਨ, ਮੈਂ ਕੋਈ ਨਦੀ ਨਹੀਂ ਦੇਖੀ, ਮੈਂ ਕੋਈ ਪੱਥਰ ਨਹੀਂ ਦੇਖਿਆ, ਮੈਂ ਤਾਂ ਸਿਰਫ ਇਹੀ ਵੇਖਿਆ ਕਿ ਤੁਸੀਂ ਜਿਹੜੀ ਚੀਜ਼ ਦਾ ਹੱਥ ਛੱਡ ਦਿੰਦੇ ਹੋ ਉਹ ਡੁੱਬ ਹੀ ਜਾਂਦਾ ਹੈ। ਤੇ ਉਸ ਟਾਈਮ ਉਹਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਸੀ। ਅਸੀਂ ਗੁਰੂ ਸਾਹਿਬਾਨ ਨੂੰ ਕਿੰਨੇ ਹੀ ਨਾਮਾਂ ਤੋਂ ਬੁਲਾਉਂਦੇ ਹਾਂ, ਉਹਨਾਂ ਦੀ ਕਿੰਨੀ ਤਾਰੀਫ ਕਰਦੇ ਹਾਂ, ਪਰ ਜੋ ਤਾਰੀਫ ਭਾਈ ਨੰਦ ਲਾਲ ਜੀ ਨੇ ਗੁਰੂ ਸਾਹਿਬਾਨ ਦੀ ਗੰਜਨਾਮੇ ਦੇ ਵਿੱਚ ਕੀਤੀ ਹੈ, ਉਸ ਦੇ ਕਿਆ ਹੀ ਕਹਿਣੇ। ਭਾਈ ਨੰਦ ਲਾਲ ਜੀ ਨੇ ਗੰਜਨਾਮੇ ਦੇ ਵਿੱਚ ਪਚਵੰਜਾ ਸ਼ੇਰ ਗੁਰੂ ਸਾਹਿਬਾਨ ਦੀ ਤਾਰੀਫ ਦੇ ਵਿੱਚ ਲਿਖੇ ਹੋਏ ਨੇ ਤੇ ਉਹ ਪਚਵੰਜਾ ਸ਼ੇਰਾਂ ਦੇ ਵਿੱਚ ਇੱਕ ਸੌ ਤੀਹ ਤਰੀਕਿਆਂ ਦੇ ਨਾਲ ਗੁਰੂ ਸਾਹਿਬਾਨ ਦੀ ਤਾਰੀਫ ਕੀਤੀ ਗਈ ਹੈ। ਤੇ ਜਦ ਤੁਸੀਂ ਗੰਜਨਾਮਾ ਨੂੰ ਪੜ੍ਹੋਗੇ ਤੇ ਤੁਹਾਡਾ ਵੀ ਦਿਲ ਪ੍ਰਸੰਨ ਹੋ ਜਾਵੇਗਾ। ਇੱਕ ਵਾਰ ਦੀ ਹੀ ਗੱਲ ਹੈ, ਜਦ ਅਨੰਦਪੁਰ ਤੇ ਦੁਸ਼ਮਣਾਂ ਦਾ ਹਮਲਾ ਹੁੰਦਾ ਹੈ ਤੇ ਤਾਂ ਗੁਰੂ ਸਾਹਿਬਾਨ ਨੇ ਸਿੰਘਾਂ ਦੀ ਡਿਊਟੀ ਲਾਈ ਹੋਈ ਸੀ ਸਿੱਖਾਂ ਨੂੰ ਸ਼ਸਤਰ ਵੰਡਣ ਦੀ। ਤੇ ਉਸ ਟਾਈਮ ਭਾਈ ਨੰਦ ਲਾਲ ਜੀ ਭਾਈ ਆਲਮ ਸਿੰਘ ਜੀ ਦੇ ਨਾਲ ਖੜੇ ਸੀ, ਜੋ ਉਸ ਟਾਈਮ ਗੁਰੂ ਸਾਹਿਬਾਨ ਦੀ ਫੌਜ ਦੇ ਝੰਡਾ ਬਰਦਾਰ ਸੀ, ਮਤਲਬ ਜੋ ਝੰਡਾ ਫੜ ਕੇ ਅੱਗੇ ਜਾਂਦੇ ਸੀ। ਤੇ ਤਾਂ ਜਦ ਸਿੰਘ ਸਾਰੇ ਹੀ ਸਿੰਘਾਂ ਨੂੰ ਸ਼ਸਤਰ ਦੇ ਰਹੇ ਸੀ। ਤਾਂ ਉਹਨਾਂ ਨੇ ਭਾਈ ਆਲਮ ਸਿੰਘ ਜੀ ਕੋਲੋਂ ਇੱਕ ਗੱਲ ਪੁੱਛੀ ਕਿ ਗੁਰੂ ਸਾਹਿਬਾਨ ਸਾਰਿਆਂ ਨੂੰ ਸ਼ਸਤਰ ਦਵਾ ਰਹੇ ਨੇ, ਪਰ ਉਹਨਾਂ ਨੇ ਮੈਨੂੰ ਕੋਈ ਸ਼ਸਤਰ ਕਿਉਂ ਨਹੀਂ ਦਿੱਤਾ? ਮੈਂ ਵੀ ਜੰਗੇ ਮੈਦਾਨ 'ਚ ਜਾਣਾ ਚਾਹੁੰਦਾ ਹਾਂ। ਫਿਰ ਭਾਈ ਜੀ ਦਾ ਕਹਿਣਾ ਸੀ ਕਿ ਭਾਈ ਨੰਦ ਲਾਲ, ਤੂੰ ਤਾਂ ਆਪਣੀ ਜਾਨ ਬਚਾਉਣ ਵਾਸਤੇ ਗੁਰੂ ਸਾਹਿਬਾਨ ਕੋਲ ਆਇਆ ਸੀ ਤੇ ਹੁਣ ਗੁਰੂ ਸਾਹਿਬਾਨ ਤੈਨੂੰ ਖੁਦ ਹੀ ਕਿਵੇਂ ਮੌਤ ਦੇ ਮੂੰਹ 'ਚ ਭੇਜ ਦੇਣ? ਤੇ ਫਿਰ ਭਾਈ ਨੰਦ ਲਾਲ ਜੀ ਆਖਦੇ ਨੇ ਕਿ ਮੈਂ ਹੁਣ ਕਿਸੇ ਵੀ ਚੀਜ਼ ਤੋਂ ਨਹੀਂ ਡਰਦਾ, ਮੈਂ ਮੌਤ ਤੋਂ ਨਹੀਂ ਡਰਦਾ। ਤੇ ਫਿਰ ਉਹ ਇਹ ਆਖਦੇ ਨੇ ਕਿ ਤੁਸੀਂ ਖੁਦ ਹੀ ਜਾ ਕੇ ਗੁਰੂ ਸਾਹਿਬਾਨ ਕੋਲੋਂ ਪੁੱਛ ਲਓ। ਤੇ ਫਿਰ ਭਾਈ ਨੰਦ ਲਾਲ ਜੀ ਗੁਰੂ ਸਾਹਿਬਾਨ ਕੋਲ ਪੁੱਛਦੇ ਨੇ ਕਿ ਤੁਸੀਂ ਮੈਨੂੰ ਸ਼ਸਤਰ ਕਿਉਂ ਨਹੀਂ ਦੇ ਰਹੇ, ਮੈਂ ਵੀ ਜੰਗੇ ਮੈਦਾਨ 'ਚ ਜਾ ਕੇ ਲੜਨਾ ਚਾਹੁੰਦਾ ਹਾਂ। ਤੇ ਤਾਂ ਫਿਰ ਗੁਰੂ ਸਾਹਿਬਾਨ ਇੱਕ ਗੱਲ ਆਖਦੇ ਨੇ ਕਿ ਇੱਕ ਤਲਵਾਰ ਕਦੇ ਵੀ ਇੱਕ ਕਵੀ ਪੈਦਾ ਨਹੀਂ ਕਰ ਸਕਦੀ, ਪਰ ਤੁਹਾਡੀ ਕਲਮ ਚੋਂ ਕਿੰਨੇ ਹੀ ਯੋਧੇ ਪੈਦਾ ਹੋ ਸਕਦੇ ਨੇ। ਭਾਈ ਨੰਦ ਲਾਲ ਜੀ ਨੇ ਕੋਈ ਵੀ ਜੰਗ ਨਹੀਂ ਲੜੀ ਤੇ ਜਦ ਅਨੰਦਪੁਰ ਦਾ ਕਿਲ੍ਹਾ ਗੁਰੂ ਸਾਹਿਬਾਨ ਤੇ ਉਹਨਾਂ ਦੇ ਪਰਿਵਾਰ ਨੇ ਛੱਡਿਆ ਤੇ ਤਾਂ ਭਾਈ ਨੰਦ ਲਾਲ ਜੀ ਨੂੰ ਗੁਰੂ ਸਾਹਿਬਾਨ ਨੇ ਮੁਲਤਾਨ ਉਹਨਾਂ ਦੇ ਘਰ ਵਾਪਸ ਭੇਜ ਦਿੱਤਾ ਸੀ ਤੇ ਉੱਥੇ ਜਾ ਕੇ ਭਾਈ ਨੰਦ ਲਾਲ ਜੀ ਨੇ ਸਿੱਖੀ ਦਾ ਪ੍ਰਚਾਰ ਕੀਤਾ ਤੇ ਉਹ ਗੁਰੂ ਸਾਹਿਬਾਨ ਨੂੰ ਹਮੇਸ਼ਾ ਹੀ ਯਾਦ ਕਰਦੇ ਰਹੇ ਤੇ ਉਹ ਕਦੇ ਵੀ ਸਿੱਖੀ ਤੋਂ ਅਲੱਗ ਨਹੀਂ ਹੋਏ। ਤੇ ਅੱਸੀ ਸਾਲ ਦੀ ਉਮਰ 'ਚ ਭਾਈ ਨੰਦ ਲਾਲ ਜੀ ਅਕਾਲ ਚਲਾਣਾ ਕਰ ਗਏ। ਭਾਈ ਨੰਦ ਲਾਲ ਜੀ ਦੀ ਲਿਖਤਾਂ ਬਾ ਕਮਾਲ ਨੇ, ਉਹਨਾਂ ਦੀਆਂ ਸਾਨੂੰ ਲਿਖਤਾਂ ਜ਼ਰੂਰ ਹੀ ਪੜ੍ਹਨੀਆਂ ਚਾਹੀਦੀਆਂ ਨੇ। ਤੇ ਇਹੋ ਜਿਹੇ ਜਿੰਨੇ ਵੀ ਸਾਡੇ ਮਹਾਨ ਯੋਧੇ ਨੇ, ਕਵੀ ਨੇ, ਗੁਰੂ ਸਾਹਿਬਾਨ ਨੇ, ਸਾਨੂੰ ਉਹਨਾਂ ਦੇ ਬਾਰੇ ਪਤਾ ਹੋਣਾ ਚਾਹੀਦਾ ਹੈ, ਸਿੱਖ ਧਰਮ ਨੂੰ ਉਹਨਾਂ ਬਾਰੇ ਪਤਾ ਹੋਣਾ ਚਾਹੀਦਾ ਹੈ। ਤਾਂ ਹੀ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੇਕਰ ਤੁਸੀਂ ਇਹੋ ਜਿਹੀ ਇੰਟਰਸਟਿੰਗ ਤੇ ਇਤਿਹਾਸ ਤੋਂ ਰਿਲੇਟਡ ਹੋਰ ਵੀ ਵੀਡੀਓਜ਼ ਜਾਣਨਾ ਚਾਹੁੰਦੇ ਹੋ, ਕਿਉਂਕਿ ਤੁਹਾਡਾ ਇੱਕ ਲਾਈਕ ਸਾਨੂੰ ਬਹੁਤ ਜ਼ਿਆਦਾ ਮੋਟੀਵੇਟ ਕਰਦਾ ਹੈ ਇਹੋ ਜਿਹੀ ਇਤਿਹਾਸ ਤੋਂ ਰਿਲੇਟਡ ਵੀਡੀਓਜ਼ ਅੱਗੇ ਵੀ ਲਿਆਉਣ ਲਈ। ਧੰਨਵਾਦ।